ਓਹੋ ਦੀਦੀ, ਤੁਹਾਨੂੰ ਦਿਖਦਾ ਨਹੀਂ ਆ, ਘੱਟਾ ਪਾਈ ਜਾਂਦੇ ਜੇ, ਹੁਣੇ ਮੈਂ ਨਹਾ ਕੇ ਆਈ ਆ।
ਮੈਂ ਤੇ ਬਾਊ ਤੈਨੂੰ ਵੇਖਿਆ ਹੀ ਨਹੀਂ, ਮੈਂ ਤੇ ਆਪਣੇ ਧਿਆਨ ਲੱਗੀ ਆ ਝਾੜੂ ਮਾਰਨ।
ਤੇ ਲੱਗੇ ਤੁਹਾਨੂੰ ਪਤਾ ਤੇ ਹੈਗਾ ਸੀ ਮੈਂ ਨਹਾਉਣ ਗਈ ਆ, ਦੂਓ ਦੂ ਝਾੜੂ ਮਾਰੀ ਜਾਂਦੇ ਜੇ, ਘੱਟਾ ਪਾਤਾ ਸਾਰਾ ਉੱਤੇ, ਹੁਣ ਨਹਾ ਕੇ ਆਈ ਹਲੇ ਮੈਂ।
ਤੇ ਮੈਂ ਕਿਹੜਾ ਜਾਣ ਕੇ ਫੜ ਕੇ ਉੱਤੇ ਪਾਇਆ ਤੇ ਉੱਡਣ ਡਿਆ ਵਾ, ਮੌਸਮ ਹੀ ਏਦਾਂ ਦਾ ਵਾ।
ਥੋੜਾ ਪਾਣੀ ਤਰੌਂਕ ਲੈਂਦੇ ਹਾਂ।
ਪਾਣੀ ਨਾਲ ਥੱਲੇ ਹੋਰ ਫਰਸ਼ ਤੇ ਘੱਟਾ ਜੰਮ ਜਾਣਾ ਵਾ।
ਕਿੰਨਾ ਕੁ ਘੱਟਾ ਜੰਮ ਚੱਲਾ ਸੀ ਕਿਤੇ।
ਤੈਨੂੰ ਕੋਈ ਨਾ ਕੋਈ ਬਹਾਨਾ ਹੀ ਚਾਹੀਦਾ ਜਾਣ ਕੇ ਹੀ, ਹੁਣ ਤੇ ਕੋਈ ਗੱਲ ਵੀ ਨਹੀਂ ਹੋਈ ਨਾ ਬਸ।
ਤੇ ਦੀਦੀ ਤੁਸੀਂ ਤੇ ਫਿਰ ਪਤਾ ਕਹਿੰਦੇ ਜੇ ਤੂੰ ਜਾਣ ਜਾਣ ਲੜਦੀ, ਮੈਂ ਲੜਦੀ ਤੇ ਤੁਹਾਨੂੰ ਪਤਾ ਤੇ ਹੈਗਾ ਮੈਂ ਨਹਾਉਣ ਗਈ ਆ, ਤੁਸੀਂ ਘੱਟਾ ਪਾਤਾ ਉੱਤੇ।
ਤੇ ਜੋਤੀ, ਹੁਣ ਮੈਂ ਕਿਹੜਾ ਤੇਰੇ ਤੇ ਫੜ ਕੇ ਘੱਟਾ ਪਾਤਾ ਵਾ ਫਿਰ?
ਫੜ ਕੇ ਘੱਟਾ ਪਾਉਣ ਦੀ ਗੱਲ ਨਹੀਂ, ਤੁਸੀਂ ਗਾੜੀ ਜਵਾਬ ਤੇ ਜਵਾਬ ਦੇਈ ਜਾਂਦੇ ਜੇ। ਤੁਸੀਂ ਮੰਨ ਲਓ ਹਾਂ ਕਿ ਹਾਂ ਮੇਰੇ ਕੋਲੋਂ ਘੱਟਾ ਪੈ ਗਿਆ ਵਾ।
ਤੇ ਜਦੋਂ ਮੈਂ ਪਾਇਆ ਹੀ ਨਹੀਂ, ਮੈਂ ਬਿਨਾਂ ਵਜ੍ਹਾ ਤੋਂ ਕਿਹੜੀ ਆਪਣੀ ਮੈਂ ਗਲਤੀ ਮੰਨ ਲਿਆ ਕਰਾਂ ਜਦੋਂ ਮੈਂ ਕੋਈ ਕੰਮ ਹੀ ਨਹੀਂ ਗਲਤ ਕੀਤਾ।
ਹੁਣ ਤੁਸੀਂ ਵੀ ਜਵਾਬ ਤੇ ਜਵਾਬ ਦੇਂਦੇ, ਤੁਹਾਡੇ ਤੇ ਕਿਸੇ ਨੇ ਜਵਾਬ ਦਿੱਤਾ ਦੇਦਾ ਨਹੀਂ। ਮੇਰੀ ਮੈਂ ਗੱਲ ਕਰਾਂ ਤੇ ਮੇਰੀ ਟੱਲ ਤੇ ਚੜ ਜਾਂਦੀ ਆ।
ਮੈਂ ਕਿਹੜਾ ਤੈਨੂੰ ਗਾਲਾਂ ਕੱਢੀ?
ਫਿਰ ਤੁਸੀਂ ਮੈਨੂੰ ਗੁੱਸਾ ਨਾ ਚੜਾਓ, ਫਿਰ ਤੁਸੀਂ ਕਹਿਣਾ ਵੀ ਹੱਥ ਚੁੱਕਤਾ ਵਾ ਮੇਰੇ ਤੇ। ਤੁਹਾਨੂੰ ਮੈਂ ਕਿਹਾ ਨਾ ਮੈਨੂੰ ਗੁੱਸਾ ਜ਼ਿਆਦਾ ਨਾ ਚੜਾਓ।
ਤੇ ਮੈਂ ਤੈਨੂੰ ਕੀ ਕਿਹਾ? ਕਾਹਦਾ ਗੁੱਸਾ ਚੜਾਇਆ ਤੈਨੂੰ?
ਆਹ ਭਲਾ ਕਿਹੋ ਜਿਹੀ ਆਹ ਕਿਹੜੀ ਗੱਲ ਵਾ ਇੰਨਾ, ਠੀਕ ਆ ਨਾ?
ਹਾਏ, ਮੈਂ ਤੈਨੂੰ ਕੀ ਕਹਿਤਾ ਵਾ? ਮਾੜਾ ਜਿੰਨਾ ਘੱਟਾ ਪੈ ਗਿਆ, ਉੱਤੋਂ ਤੂੰ ਬਹਿਸਬਾਜ਼ੀ ਕਰਨ ਡਿਆ ਪਈ ਮੇਰੇ ਨਾਲ।
ਤੇ ਘੱਟਾ ਮੇਰੇ ਤੇ ਪਿਆ, ਮਾੜਾ ਮੋਟਾ ਪਿਆ, ਜ਼ਿਆਦਾ ਹੀ ਪਿਆ। ਮੈਂ ਹਾਲੇ ਤਾਂ ਨਹਾ ਕੇ ਨਿਕਲੀ ਬਾਹਰ, ਤੁਹਾਨੂੰ ਮੈਂ ਕਹਿ ਕੇ ਵੀ ਗਈ ਵੀ ਦੀਦੀ ਮੈਂ ਨਹਾਉਣ ਚੱਲੀ ਆ, ਹਾਏ ਉਸੇ ਵੇਲੇ ਝਾੜੂ ਫੜ ਲਿਆ ਵਾ। ਸਵੇਰ ਦਾ ਤੁਸੀਂ ਝਾੜੂ ਮਾਰਿਆ ਨਹੀਂ ਪਹਿਲਾਂ।
ਤੇ ਜਦੋਂ ਬਾਕੀ ਕੰਮ ਨਿਬੇੜ ਕੇ ਤੇ ਉਦੋਂ ਹੀ ਕਰਨਾ, ਜਾਂ ਤੂੰ ਫਿਰ ਮਾਰ ਲੈਨੀ ਝਾੜੂ?
ਮੈਂ ਕਿਉਂ ਮਾਰਾਂ ਝਾੜੂ? ਅੱਗੇ ਮੈਂ ਝਾੜੂ ਮਾਰਦੀ ਆ?
ਜਿੰਨਾ ਘਰ ਮੇਰਾ ਬਣਾ ਜੋਤੀ, ਓਨਾ ਤੇਰਾ ਵੀ ਆ, ਆਪਣਾ ਵੀ ਹੱਕ ਸਮਝਿਆ ਕਰ ਤੇ ਕੰਮ ਕਰ ਲਿਆ ਕਰ ਫਿਰ।
ਮੇਰਾ ਜਿੱਥੇ ਹੱਕ ਹੈਗਾ ਉਹ ਤੇ ਮੇਰਾ ਹੈਗਾ ਹੈਗਾ ਤੇ ਉਹ ਮੇਰਾ ਰਹਿਣਾ ਹੀ ਰਹਿਣਾ ਵਾ।
ਤੇ ਮੈਂ ਕਿਹੜਾ ਕਿਹਾ ਤੇਰਾ ਹੱਕ ਨਹੀਂ ਰਹਿਣਾ? ਜੇ ਮੈਂ ਕੰਮ ਕਰਨ ਡਈ ਫਿਰ ਮੈਨੂੰ ਗੱਲਾਂ ਤਾਂ ਨਾ ਨਾ ਸੁਣਾ।
ਤੁਸੀਂ ਘੱਟਾ ਪਾਇਆ ਤੇ ਮੈਂ ਕਿਹਾ ਤੁਸੀਂ ਆਪਣੀ ਗਲਤੀ ਨਹੀਂ ਨਾ ਮੰਨਣ ਦੇ ਕਿ ਹਾਂ ਮੇਰੇ ਕੋਲੋਂ ਘੱਟਾ ਪੈ ਗਿਆ।
ਮੈਂ ਗਲਤੀ ਕਿਹੜੀ ਕੀਤੀ ਐ? ਮੈਨੂੰ ਵੀ ਪਤਾ ਲੱਗੇ ਮੈਂ ਗਲਤੀ ਕੀਤੀ ਕੋਈ।
ਤੁਸੀਂ ਕਦੋਂ ਦੀ ਦੀਦੀ ਬਹਿਸਣ ਡੇ ਜੇ, ਤੁਸੀਂ ਮੰਨਿਆ ਨਹੀਂ ਇੱਕ ਵਾਰੀ ਵੀ ਕਿ ਮੇਰੇ ਕੋਲ ਘੱਟਾ ਪੈ ਗਿਆ ਵਾ।
ਹੁਣ ਮੈਂ ਅੱਗੇ ਚੁੱਪ ਕਰ ਜਾਂਦੀ ਨਾ, ਹੁਣ ਨਹੀਂ ਮੈਂ ਚੁੱਪ ਕਰਨਾ ਜਿੱਥੇ ਮੈਂ ਗਲਤੀ ਨਹੀਂ ਆ। ਅੱਗੇ ਮੈਂ ਬਥੇਰਾ ਮੰਮੀ ਦੇ ਸਾਹਮਣੇ ਵੀ ਕਹਿ ਦਿੰਦੀ ਆ ਵੀ ਜੋਤੀ ਠੀਕ ਆ, ਚੁੱਪ ਕਰਦੀ ਰਹਿੰਦੀ, ਕੁਛ ਨਹੀਂ, ਨਿਆਣੀ ਆ, ਨਿਆਣੀ ਆ, ਪਰ ਆਹ ਤਾਂ ਕੁਛ ਜ਼ਿਆਦਾ ਹੀ ਹੋਣ ਡਿਆ ਹੁਣ।
ਕੀ ਜ਼ਿਆਦਾ ਹੋਣ ਡਿਆ? ਮੈਂ ਕੀ ਜ਼ਿਆਦਾ ਕੀਤਾ ਵਾ?
ਜਦੋਂ ਤੂੰ ਹਾਂ ਮੈਨੂੰ ਹੁਣ ਕਿੱਦਾਂ ਆਣ ਕੇ ਫੇਰ ਪਈ, ਮੇਰਾ ਹੱਥ ਪਰੇ ਨੂੰ ਕਰਕੇ ਸੁੱਟਿਆ, ਮੈਂ ਨਿਆਣੀ ਤੇਰੇ ਤੋਂ ਕਿੱਡੀ ਵੱਡੀ ਆ।
ਤੇ ਤੁਸੀਂ ਹੱਥ ਮਾਰ ਕੇ ਗੱਲ, ਤੁਸੀਂ ਏਦਾਂ ਉਂਗਲਾਂ ਜਿਹੀਆਂ ਕਰ ਕਰ ਗੱਲਾਂ ਕਰਦੇ।
ਆ ਮੈਂ ਫਿਰ ਉਂਗਲ ਕਰਕੇ ਹੀ ਗੱਲ।
ਆਹ ਉਂਗਲ ਜੀ ਮੈਂ ਤੋੜ ਵੀ ਦਊਂਗੀ, ਠੀਕ ਆ ਨਾ?
ਜੋਤੀ, ਆਹ ਤੇ ਹੱਥੀਂ ਪੈਣ ਵਾਲਾ ਕੰਮ ਹੋਣ ਡਿਆ।
ਹੱਥੀਂ ਪੈਣ ਵਾਲਾ, ਤੁਸੀਂ ਹੱਥੀਂ ਪੈਣ ਵਾਲੇ ਕੰਮ ਕਰਵਾਉਣ ਡੇ ਜੇ, ਮੈਂ ਪੈਣੀ ਨਹੀਂ ਆ, ਠੀਕ ਆ ਨਾ?
ਚੱਲ ਜਾ ਭੈਣਾ, ਤੇਰੇ ਗਾੜੀ ਜੋੜੇ ਹੱਥ।
ਹੱਥ ਹੁੱਥ ਜੇ ਨਾ ਮੇਰੇ ਗਾੜੀ ਜੋੜਿਆ ਕਰੋ, ਠੀਕ ਆ ਨਾ?
ਤੂੰ ਤਾਂ ਗਾਂਹ ਗਾਂਹ ਦਿਨੋਂ ਦਿਨ ਵੱਧਦੀ ਜਾਨੀ, ਵੱਧਦੀ ਜਾਨੀ।
ਤੇ ਤੁਸੀਂ ਵੀ ਵਧਣ ਹੀ ਡਏ ਜੀ ਹੁਣ।
ਠੀਕ ਆ ਬਾਬਾ, ਜਾ ਬੈਠੀ ਰਹਿ ਅੰਦਰ, ਇੱਥੇ ਗੁਫਾ ਖੋਲ ਲੈ ਪੱਕੀ ਤੇ ਇੱਥੇ ਬੈਠੀ ਰਹੀਂ, ਇਹੀ ਕੰਮ ਹੁੰਦਾ ਬਸ ਤੈਨੂੰ। ਸਗੋਂ ਮੈਂ ਪਰਦੇ ਪਾਉਂਦੀ ਰਹਿੰਦੀ ਆ ਮੰਮੀ ਦੇ ਸਾਹਮਣੇ ਵੀ ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ ਇਹ। ਇਹ ਸਗੋਂ ਸਿਰੇ ਤਾਂ ਤਾਂ ਚੜਦੀ ਏ।
ਭੂਏ ਚੜ੍ਹੀ, ਨਾ ਕੋਈ ਕੰਮ ਕਰਦੀ, ਨਾ ਲੈਣ ਨਾ ਦੇਣ। ਸਗੋਂ ਸਿੰਦੀ ਜੀ ਰੱਖਿਆ, ਜਿੰਨੀ ਛਿੰਦੀ ਓਨੀ ਭੂਵੇ ਚੜ੍ਹੀ ਆ ਇਹ। ਇਹਨੂੰ ਲੱਗਾ ਹੋਵੇ ਪਤਾ ਵੀ ਕੰਮ ਕਿੱਦਾਂ ਕਰੀਦਾ, ਲਾਇਆ ਹੋਵੇ ਮੰਮੀ ਨੇ ਤੇ ਆਪੇ ਇਹਨੂੰ ਵੀ ਅਕਲ ਆਵੇ। ਕਿੰਨੀ ਜ਼ੋਰ ਨਾਲ ਮੇਰੀ ਉਂਗਲੀ ਮਰੋੜ ਕੇ ਗਈ ਏ। ਹਵਾ ਵੀ ਚੱਲੀ ਜਾਂਦੀ, ਕੂੜਾ ਵੀ ਪਿੱਛੇ ਨੂੰ ਜਾਈ ਜਾਂਦਾ।
ਆ ਜਾ ਸਾਬੀ, ਆ ਜਾ।
ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਸ ਤਰ੍ਹਾਂ ਅੱਜ ਰਾਹ ਆ ਗਿਆ ਮੇਰੇ ਪੁੱਤ ਨੂੰ?
ਬਸ ਓਦਾਂ ਹੀ ਮੈਨੂੰ ਚੀਜ਼ੀ ਜੀ ਦਵਾਉਣ ਗਿਆ ਸੀ।
ਅੱਛਾ।
ਤੇ ਮੈਂ ਕਿਹਾ ਚੱਲ ਉਧਰੋਂ ਵੀ ਹੋ ਆਉਣਾ ਵਾਂ।
ਅੱਛਾ।
ਚਾਚਾ?
ਚਾਚਾ ਤੇ ਗਿਆ ਬੰਬੀ ਤੇ।
ਅੱਛਾ।
ਹਾਂ, ਤੇ ਹੋਰ ਸਿਹਤ ਠੀਕ ਆ?
ਹਾਂ, ਠੀਕ ਆ। ਵਢਾ ਲਈ ਕਣਕ ਕੁਣਕ?
ਹਾਂ, ਵਢਾ ਲਈ ਆ।
ਤੇ ਆਹ ਕੁਰਸੀ ਕਿਹਦੀ ਪਈ ਆ?
ਇਹ ਕੁਰਸੀ ਦੋਹਤੇ ਮੇਰੇ ਦੀ ਤੇ ਹੁਣ ਫਤਿਹ ਦੀ।
ਚੱਲ ਓਏ, ਬਹਿ ਜਾ, ਖੇਡ ਹੁਣ ਇੱਥੇ।
ਹੋਰ ਸਿਹਤ ਠੀਕ ਆ?
ਹਾਂਜੀ, ਠੀਕ ਜੇ, ਬਹਿ ਜਾਓ।
ਹਾਂ, ਕਿਸ ਤਰ੍ਹਾਂ ਰੋਟੀ ਪਾਣੀ ਦਾ?
ਰੋਟੀ ਪਾਣੀ ਤੇ ਚਾਚੀ, ਖਾਣ ਵਾਲਾ ਵਾ, ਹਲੇ ਮੈਂ ਤੇ ਖਾਧੀ ਨਹੀਂ ਆ ਤੇ।
ਹਾਂ, ਤੇ ਪਕਾਵਾਂ ਫਿਰ?
ਵੇਖ ਲਓ ਜੇ।
ਨਹੀਂ, ਪਕਾ ਦਿੰਨੇ ਆ, ਜਿੰਨੀ ਉਹ ਚਾਚੀ ਓਨੀ ਮੈਂ ਚਾਚੀ।
ਆਹੋ, ਤੇ ਗੱਲ ਹੈਗੀ ਆ।
ਹਾਂ, ਤੇ ਆਹੋ, ਤੇ ਪੁੱਤਾਂ ਨਾਲੋਂ ਕੀ ਚੰਗਾ ਵਾ?
ਪਕਾ ਲਓ ਫਿਰ। ਹਾਂ।
ਹੈ ਕਿ ਨਹੀਂ? ਜਿਨ੍ਹਾਂ ਦੀਆਂ ਮਾਵਾਂ ਮਰ ਜਾਣ, ਇਸ ਤਰ੍ਹਾਂ ਹੀ ਹੁੰਦੀ ਹੁੰਦੀ ਆ।
ਚੱਲ ਏਦਾਂ ਨਾ ਕਹੋ ਚਾਚੀ।
ਹਾਂ, ਪਰ ਨਹੀਂ, ਸਾਨੂੰ ਵੀ ਬੜਾ ਆਉਂਦਾ ਈ ਉਹਦਾ।
ਆਹੋ।
ਹਾਂ, ਤੇ ਹੁਣ ਮੈਂ ਪਕਾਵਾਂ ਰੋਟੀ?
ਇਹੋ ਜਿਹੀ।
ਹੈਂ?
ਪਕਾ ਲਓ ਫਿਰ, ਦੇ ਦਿਓ, ਦੋ ਪਕਾ ਦਿਓ।
ਮੈਂ ਫੁਲਕੇ ਦੋ ਲਾ ਲਾਂ ਸਾਬੀ ਲਈ। ਹਾਂ, ਵਿਚਾਰਾ ਮਾਂ ਮੀਟਰ ਤੁਰਿਆ ਫਿਰਦਾ ਵਾ ਗਲੀਆਂ 'ਚ, ਮਾਵਾਂ ਤੋਂ ਬਿਨਾਂ ਇਸ ਤਰ੍ਹਾਂ ਹੀ ਹੁੰਦੀ ਆ ਕਿ ਮੈਂ ਹੁਣ ਝੱਟ ਫੁਲਕੇ ਲਾ ਦੇਣੇ ਵਿਚਾਰੇ। ਵਿਚਾਰਾ ਕੀ ਪਤਾ ਕਿਸ ਤਰ੍ਹਾਂ ਖਾਂਦਾ, ਕਿਸ ਤਰ੍ਹਾਂ ਨਹੀਂ। ਮਾਂ ਨੇ ਸੁੱਖ ਨਾਲ ਸੁੱਖ ਸੁੱਖ ਲਿਆ, ਹੈਂ, ਤੇ ਹੁਣ ਇਹ ਤਰਲੇ ਲੈਂਦਾ ਮਾਂ ਨੂੰ। ਪਹਿਲਾਂ ਮਾਂ ਲੈਂਦੀ ਸੀ ਪੁੱਤ ਨੂੰ, ਤੇ ਹੁਣ ਇਹ ਲੈਂਦਾ ਵਿਚਾਰਾ। ਦੱਸ, ਰੋਟੀ ਦੀ ਕਿਹੜੀ ਗੱਲ ਵਾ, ਝੱਟ ਲਾਹ ਲੈਣੀ ਮੈਂ। ਦਾਲ ਸਬਜ਼ੀ ਤੱਤੀ ਕਰ ਲੈਨੀ ਆ ਤੇ ਝੱਟ ਰੋਟੀ ਫੜਾ ਦੇਣੀ ਆ।
ਚਾਚੀ, ਕਰਨ ਤੇ ਖੇਚਲ ਹੀ ਡਏ ਜੇ ਤੁਸੀਂ।
ਨਹੀਂ ਨਹੀਂ, ਕੋਈ ਖੇਚਲ ਨਹੀਂ ਪੁੱਤ। ਮੈਂ ਖੇਚਲ ਕਾਹਦੀ ਆ? ਤੂੰ ਵੀ ਮੇਰੇ ਪੁੱਤ, ਪੁੱਤ ਹੀ ਆ ਤੂੰ ਮੇਰਾ। ਖੇਚਲ ਕਾਹਦੀ ਆ? ਝੱਟ ਫੁਲਕੇ ਲੱਥ ਜਾਣੇ।
ਮੈਂ ਨਾ, ਚਾਚੀ ਤੇ ਕਹਿੰਦੀ ਪੱਕੀ ਆ, ਖਾ ਲਾ, ਪਰ ਮੈਂ ਦਿਲ ਹੀ ਨਹੀਂ ਕੀਤਾ, ਮੈਂ ਕਿਹਾ ਠਹਿਰ ਕੇ ਖਾਊਂਗਾ।
ਹਾਂ, ਚੱਲ ਕੋਈ ਨਹੀਂ, ਇਹ ਵੀ ਪੱਕਣ ਡਈ ਆ, ਬਸ ਝੱਟ ਪਕਾ ਲੈਣੀ ਮੈਂ।
ਚਲੋ ਮੈਂ ਫੇਰ ਪਕਾ ਲਓ।
ਹਾਂ, ਰੋਟੀ ਦੀ ਕੋਈ ਗੱਲ ਨਹੀਂ, ਰੋਟੀ ਤੇ ਮੈਂ ਝੱਟ ਲਾ ਲੈਣੀ।
ਕਣਕ ਸਾਂਭ ਲਈ ਆ?
ਕਣਕ ਸਾਂਭ ਲਈ, ਪਾਉਣ ਵਾਲੀ ਰਹਿੰਦੀ ਆ।
ਅੱਛਾ, ਪਵਾ ਲਾਂ ਨਹੀਂ ਤੇ ਨਾਲ?
ਕੋਈ ਨਹੀਂ, ਜਦੋਂ ਪਾਵਾਂਗੇ ਤਾਂ ਫਿਰ ਸੱਦ ਲਾਂਗੇ।
ਹਾਂ।
ਤੇ ਤੂੜੀ ਸਾਂਭ ਲਈ ਆ, ਕੱਲ ਤੂੜੀ ਐਸ ਵੇਲੇ ਡਹਿ ਪਏ ਸੀ।
ਅੱਛਾ।
ਸੁੱਟਣ ਤੇ ਵਾਹਵਾ 8 ਕੁ ਵਜੇ ਨਾਲ ਸੁੱਟ ਗਏ ਸੀ।
ਚਾਚਾ ਗਿਆ ਹੋਣਾ ਪੱਠੇ ਲੈਣ?
ਹਾਂ, ਉਹ ਪੱਠੇ ਲੈਣ ਗਿਆ ਈ ਓ। ਸਵੇਰੇ ਜਾਣਾ ਈ ਓ, ਸਾਡੇ ਲਵੇਰਾ ਘੱਟ ਈ ਓ, ਤੇ ਗਾਈਂ ਲੈਣ ਜਾਣਾ ਈ ਓ।
ਅੱਛਾ।
ਹਾਂ, ਤੇ
ਮੈਂ ਚੱਲ ਜੂੰ ਨਾਲ ਨਹੀਂ ਤੇ।
ਚੱਲ ਚੱਲ ਜੀ, ਇਸ ਤਰ੍ਹਾਂ ਹੀ ਕਰ ਲਿਓ।
ਆਹੋ।
ਆਹੋ, ਇਸ ਤਰ੍ਹਾਂ ਕਰ ਲਿਓ, ਚੱਲ ਜਿਓ।
ਲੈ ਆਊਂ, ਚਾਚੇ ਨਾਲ ਗੱਲਾਂ ਬਾਤਾਂ ਕਰਦੇ ਚੱਲ ਜਾਂਗੇ।
ਹਾਂ, ਚਾਚਾ ਭਤੀਜਾ ਦੋਵੇਂ ਚੱਲ ਜਿਓ। ਤੇ ਸਾਨੂੰ ਵੀ, ਚਲੋ ਤੈਨੂੰ ਵੀ ਚਾਚੀਆਂ ਦਾ ਆਸਰਾ, ਸਾਨੂੰ ਤੁਹਾਡਾ ਵਾ।
ਆਹੋ।
ਹਾਂ, ਇਸ ਤਰ੍ਹਾਂ ਹੀ ਰਲ ਮਿਲ ਕੇ ਹੁੰਦੀ ਆ। ਹਾਂ।
ਚੱਲ ਪਕਾ ਲਓ ਫਿਰ ਤੁਸੀਂ, ਮੈਂ ਬਾਹਰ ਬੈਠਾ ਜੇ।
ਪੱਕ ਗਈਆਂ, ਪੱਕ ਗਈਆਂ।
ਜ਼ਿਆਦੀਆਂ ਨਹੀਂ, ਦੋ ਕੁ ਬਸ।
ਮੈਂ ਪਾ ਕੇ ਤੇ ਲਿਆਈ ਓ।
ਸਵੇਰੇ ਸਵੇਰੇ ਮੂਡ ਖਰਾਬ ਕਰਤਾ। ਇਹਨੂੰ ਪਤਾ ਵੀ ਸੀ ਵੀ ਮੈਂ ਅੱਜ ਕਾਲਜ ਜਾਣਾ ਵਾ। ਮੰਮੀ ਨੂੰ ਮੇਰੀਆਂ ਗੱਲਾਂ ਤੇ ਬੜੀਆਂ ਛੇਤੀ ਸੁਣਦੀਆਂ ਵਾ, ਤੇ ਅੱਜ ਮੰਮੀ ਨੂੰ ਉਹਦੀ ਗੱਲਾਂ ਨਹੀਂ ਸੁਣੀਆਂ ਵੀ ਉਹ ਲੜਾਈ ਕਰਨ ਡਈ ਮੇਰੇ ਨਾਲ, ਕਿੱਦਾਂ ਮੈਨੂੰ ਬੋਲਣ ਡਈ ਸੀ। ਮੈਂ ਵੀ ਇਹ ਤੇਰੇ ਵਰਗੀ ਹੋ ਜਾਣਾ ਵਾ, ਮੈਂ ਕੀ ਕਰਦੀ ਆ? ਮੈਨੂੰ ਤੇ ਕੁਝ ਸਮਝ ਨਹੀਂ ਆਉਂਦੀ।
ਨੀ ਕੀ ਗੱਲ ਵਾ ਜੋਤੀ, ਕਿਉਂ ਲੜੀ ਜਾਂਦੀ, ਕਿਉਂ ਬੁੜਬੁੜ ਕਰੀ ਜਾਂਦੀ, ਕੀ ਹੋਇਆ?
ਮੈਂ ਕਿਹੜੀ ਗੱਲ ਤੋਂ ਬੁੜਬੁੜ ਕਰਨਾ ਵਾ? ਹੋਣਾ ਕੀ ਆ, ਤੁਹਾਨੂੰ ਪਤਾ ਅੱਜ ਮੈਂ ਕਾਲਜ ਜਾਣਾ ਸੀ, ਪੇਪਰ ਵਾ ਅੱਜ ਮੇਰਾ, ਤੇ ਮੈਂ ਨਹਾ ਕੇ ਨਿਕਲੀ ਆ ਬਾਹਰ, ਤੇ ਸੁੱਖ ਦੀਦੀ ਨੇ ਕੀ ਕੀਤਾ ਵਾ, ਘੱਟਾ ਪਾਤਾ ਸਾਰਾ ਮੇਰੇ ਉੱਤੇ, ਉੱਤੋਂ ਕੱਪੜੇ ਵੀ ਮੈਂ ਅੱਜ ਚਿੱਟੇ ਪਾ ਲਏ।
ਸੋ ਤੂੰ ਲੜਦੀ ਰਹਿਨੀ ਆ ਸੁੱਖ ਨਾਲ?
ਅੱਛਾ, ਮੈਂ ਹੀ ਲੜਦੀ ਆ?
ਹਾਂ।
ਉਹਨਾਂ ਦੀ ਕੋਈ ਗਲਤੀ ਨਹੀਂ, ਹਰੇਕ ਕੰਮ 'ਚ ਮੇਰੀ ਗਲਤੀ ਹੁੰਦੀ ਆ।
ਪੁੱਤ, ਜੇ ਤੂੰ ਪਰਿਓਂ ਦੀ ਹੋ ਕੇ ਲੰਘ ਜਾਨੀ ਓ ਤੇ ਇੰਨਾ ਨਾ ਖੜਾ ਲਾਇਆ ਕਰੋ। ਮੈਂ ਤੇ ਦਵਾਈ ਖਾ ਕੇ ਸੌਂ ਗਈ ਸੀ। ਆਹ ਤੇ ਮੈਨੂੰ ਹੁਣ ਤੇਰੀ ਆਵਾਜ਼ ਸੁਣੀ ਤੇ ਫੇਰ ਮੈਂ ਉੱਠੀ ਆ।
ਅੱਛਾ, ਤੁਹਾਨੂੰ ਮੇਰੀ ਆਵਾਜ਼ ਸੁਣ ਗਈ ਤੇ ਸੁੱਖ ਦੀਦੀ ਦੀ ਆਵਾਜ਼ ਨਹੀਂ ਸੁਣੀ, ਹਨਾ?
ਮੇਰਾ ਤੇ ਬੀਪੀ ਜਿਹਾ ਘਟਿਆ, ਮੈਨੂੰ ਸੁਣਿਆ ਹੀ ਨਹੀਂ, ਮੈਂ ਤੇ ਦਵਾਈ ਖਾ ਕੇ ਸੌਂ ਗਈ, ਮੈਨੂੰ ਤੇ ਹੋਸ਼ ਨਹੀਂ ਆਉਣ ਡਈ।
ਓਦਾਂ ਤੁਹਾਨੂੰ ਸੁੱਖ ਦੀਦੀ ਦੀਆਂ ਗੱਲਾਂ ਨਹੀਂ ਸੁਣਦੀਆਂ, ਮੇਰੀਆਂ ਗੱਲਾਂ ਸੁਣਦੀਆਂ ਵਾ।
ਤੂੰ ਫਿਰ ਮੇਰੇ ਲਾਗੇ ਆਣ ਕੇ ਜੋ ਕਰਨ ਡਈ ਆ ਤੇ ਸੁੱਖ ਤੇਰੇ ਨਾਲ ਕਿਹੜੀ ਗੱਲੋਂ ਲੜੀ ਆ?
ਸੁੱਖ ਦੀਦੀ ਅੱਜ ਦੱਸਾਂ ਮੈਨੂੰ ਕਿੱਦਾਂ ਬੋਲਣ ਡੇ ਸੀ?
ਕੀ ਬੋਲਦੇ?
ਕੀ ਬੋਲਦੇ? ਕਹਿੰਦੇ ਝਾੜੂ ਤੂੰ ਲਾ ਲੈਂਦੀ, ਪਤਾ ਤਾਂ ਹੈਗਾ ਸੀ ਮੈਂ ਕਾਲਜ ਜਾਣਾ ਵਾ। ਜਿੱਦਣ ਮੈਂ ਕੰਮ ਕਰਦੀ ਆ ਤੇ ਤੁਸੀਂ ਕਿਹੜਾ ਮੇਰਾ ਨਾਂ ਕਰਦੇ ਜੇ ਕਿ ਤੂੰ ਕੰਮ ਕਰਦੀ ਆ।
ਤੇ ਕੰਮ ਪੁੱਤ ਤੂੰ ਵੀ ਕਰਿਆ ਕਰ, ਕੰਮ ਤੇ ਕਰਨ ਨੂੰ ਹੁੰਦਾ ਵਾ, ਕੰਮ ਕਰਦੇ ਕਿਹੜਾ ਲਿੱਸੇ ਹੋ ਜੀਦਾ ਵਾ।
ਮੈਂ ਪੜ੍ਹਾਂ ਹੁਣ ਕਿ ਕੰਮ ਕਰਾਂ, ਇਹ ਦੱਸ ਦੋ ਨਾ। ਪੜ੍ਹਾਈ ਛੱਡ ਦਿੰਨੀ ਆ ਤੇ ਕੰਮ ਕਰਨ ਲੱਗ ਜਾਂਦੀ ਆ।
ਨਹੀਂ, ਅਸੀਂ ਤੇ ਸਗੋਂ ਤੈਨੂੰ ਆਹਨੇ ਤੂੰ ਪੜ੍ਹ, ਸੁੱਖ ਤੈਨੂੰ ਆਈ ਨੂੰ ਚਾਹ ਪਾਣੀ ਰੋਟੀ ਸਭ ਕੁਛ ਸੁੱਖ ਪੁੱਛਦੀ ਆ, ਤੇ ਤੂੰ ਫੇਰ ਕਾਹਲੀ ਹੋ ਜਾਂਦੀ।
ਪੁੱਛਦੇ ਤੇ ਹੈਗੇ, ਤੁਹਾਨੂੰ ਪਤਾ ਅੱਜ ਕਿੱਦਾਂ ਉਂਗਲਾਂ ਕਰ ਕਰ ਮੇਰੇ ਨਾਲ ਗੱਲਾਂ ਕਰਦੇ। ਇਹਨਾਂ ਨੂੰ ਵੀ ਪਤਾ ਵਾ ਕਿ ਮੈਂ ਇਹੀ ਗੱਲੋਂ ਮੇਰੇ ਸਕੂਲੇ ਕੁੜੀ ਨਾਲ ਲੜਾਈ ਹੋਈ, ਉਹਨੇ ਮੇਰੇ ਵੱਲ ਉਂਗਲ ਕਰਕੇ ਗੱਲ ਕੀਤੀ ਸੀ। ਨਾ ਮੈਂ ਉਂਗਲ ਕਰਕੇ ਗੱਲ ਕਰਦੀ ਆ ਤੇ ਨਾ ਮੈਨੂੰ ਕੋਈ ਕਰੇ, ਨਾ ਮੈਨੂੰ ਚੰਗਾ ਹੀ ਲੱਗਦਾ ਵਾ।
ਤੂੰ ਫੇਰ ਥਾਣੇਦਾਰਾਂ ਵਾਂਗੂ
ਹੁਣ ਤੁਸੀਂ ਉੱਠਦੇ ਵੀ ਤੁਸੀਂ ਮੇਰੇ ਦੁਆਲੇ ਹੋ ਗਏ। ਤੁਸੀਂ ਇਹ ਵੀ ਨਹੀਂ ਚੀਜ਼ ਸੋਚੀ ਕਿ ਹਾਂ ਵੀ ਇਸਨੇ ਕਾਲਜ ਜਾਣਾ ਵਾ ਤੇ ਮੈਂ ਉਹਨੂੰ ਚੰਗੀ ਤਰ੍ਹਾਂ ਬੁਲਾ ਲਾਂ। ਕਿੱਦਾਂ ਤੁਸੀਂ ਬੋਲੇ, ਤੂੰ ਤੂੰ ਕਰਕੇ ਤੁਸੀਂ ਗੱਲ ਕਰਨ ਡੇ ਜੇ। ਮੈਂ ਤੁਹਾਨੂੰ ਤੁਸੀਂ ਕਹਿ ਕੇ ਬੁਲਾਉਂਦੀ ਤੇ ਤੁਸੀਂ ਮੈਨੂੰ ਤੂੰ ਤੂੰ ਕਹਿ ਕੇ ਬੁਲਾਉਂਦੇ ਜੇ।
ਮੈਂ ਪੁੱਤ ਤੇਰੀ ਮਾਂ ਵਾਂ ਤੇ ਮੈਂ ਏਦਾਂ ਹੀ ਆਖਣਾ ਵੀ ਜੋਤੀ, ਕੀ ਗੱਲ ਹੋਈ ਪੁੱਤ? ਇਹੋ ਪੁੱਛਿਆ ਤੈਨੂੰ ਵੀ ਕਿਉਂ ਲੜਨ ਡਈਆਂ ਜੇ?
ਪੁੱਤ ਨਹੀਂ ਤੁਸੀਂ ਕਿਹਾ, ਤੁਸੀਂ ਮੈਨੂੰ ਕਿਹਾ ਤੂੰ ਲੜਦੀ ਰਹਿਨੀ ਆ।
ਆਹੋ।
ਤੂੰ ਕੁੜ ਕੁੜ ਕਰਨ ਡਈ ਆ।
ਤੇ ਕੁੜ ਕੁੜ ਕਰਨ ਡਈ ਤੇ ਮੈਨੂੰ ਫੇਰ ਜਾਗ ਆਈ ਆ, ਫੇਰ ਮੈਂ ਉੱਠੀ।
ਤੇ ਹੁਣ ਵੀ ਤੁਹਾਨੂੰ ਫਿਕਰ ਥੋੜੀ ਆ, ਹੁਣ ਤੁਹਾਨੂੰ ਕੋਈ ਫਿਕਰ ਹੈਗਾ ਵਾ ਕਿ ਜੋਤੀ ਨੇ ਕਾਲਜ ਜਾਣਾ? ਤੁਸੀਂ ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ ਕਿ ਜਾ ਤੂੰ ਜਾ ਕੇ ਆਪਣਾ ਪੇਪਰ ਦੇ ਕੇ ਆ।
ਤੇ ਚੱਲ ਉੱਠ ਤੂੰ ਜਾ, ਚੇਂਜ ਕਰ ਲੈ, ਦੂਜੇ ਕੱਪੜੇ ਪਾ ਲੈ।
ਦੂਜੇ ਕੱਪੜੇ ਪਾ ਲਾ, ਹੁਣ ਮੈਂ ਪ੍ਰੈਸ ਕੀਤੇ, ਬੱਤੀ ਵੀ ਚਲ ਗਈ ਆ ਉੱਤੋਂ।
ਤੇ ਕੋਈ ਨੀ ਪੁੱਤ, ਕਾਲਜ ਹੀ ਜਾਣਾ, ਕਿਹੜਾ ਉੱਥੇ ਬਰਾਤੇ ਜਾਣਾ, ਹੈਗੀ ਪਾ ਕੇ ਚੱਲ ਜਾ। ਇਹਨੂੰ ਕੀ ਹੋ ਗਿਆ, ਘੱਟਾ ਪੈ ਗਿਆ ਮਸਾ, ਫਿਰ ਕੀ ਹੋ ਗਿਆ?
ਆਈਓ ਤੇ ਕੁੜੀਆਂ ਨੇ ਕਹਿਣਾ ਗੰਦੇ ਕੱਪੜੇ ਪਾ ਕੇ ਆ ਗਈ ਆ।
ਕੋਈ ਨੀ ਆਂਦੀਆਂ ਕੁੜੀਆਂ, ਐਵੇਂ ਨੀ ਨਿੱਕੀ ਨਿੱਕੀ ਗੱਲ ਤੇ ਵੱਡੀ ਭੈਣ ਪੁੱਤ, ਉਹਦੇ ਨਾਲ ਨੀ ਲੜੀਦਾ ਹੁੰਦਾ। ਵੱਡੀ ਭੈਣ ਨਾਲ, ਮੇਰੇ ਨਾਲ ਵੀ ਤੂੰ ਬੋਲ ਪੈਂਦੀ, ਉਹਦੇ ਨਾਲ ਵੀ ਲੜੀ ਜਾਂਦੀ ਆ, ਫਿਰ ਹੁਣ ਏਦਾਂ ਲੋਕਾਂ ਆਖਣਾ ਤੇ ਲੜਾਕੀ ਬੜੀ ਆ।
ਅੱਛਾ, ਮੈਂ ਲੜਾਕੀ ਆ? ਘਰ ਦੇ ਵੀ ਨਾਲ ਲੜਦੇ ਆ। ਜੇ ਮੈਂ ਲੜਦੀ ਤੇ ਤੁਸੀਂ ਕਿਹੜਾ ਚੁੱਪ ਬਹਿੰਦੇ ਜੇ? ਤੁਸੀਂ ਵੀ ਕਦੀ ਮੈਨੂੰ ਗੱਲਾਂ ਦੇ ਸਾਹਮਣੇ ਜਵਾਬ ਦਿੰਦੇ ਜੇ।
ਉਹ ਤੇ ਫਿਰ ਹੁਣ ਜਵਾਬ ਦੇਣਾ ਹੀ ਪੈਣਾ ਵਾ, ਇੱਕ ਹੱਥ ਨਾਲ ਤੇ ਤਾੜੀ ਵੱਜਦੀ ਨੀ, ਵੱਜਦੀ ਤੇ ਦੋਵਾਂ ਨਾਲ ਹੀ ਆ।
ਦੋਵਾਂ ਨਾਲ ਵੱਜਦੀ ਆ।
ਅਸੀਂ ਤੇ ਇਹ ਆਨੇ ਆ ਵੀ ਚੱਲ ਤੂੰ ਜਰਾ ਕੁ ਧੀਰੀ ਹੋ ਜਾ, ਤੂੰ ਸੋਚ ਥੋੜਾ ਬਹੁਤਾ, ਤੂੰ ਪੜ੍ਹੀ ਲਿਖਿਆਂ ਵਾਲੀਆਂ ਗੱਲਾਂ ਕਰਿਆ ਕਰ।
ਜਦੋਂ ਕਿ ਮੈਂ ਸੋਚਣ ਲੱਗਦੀ, ਜਦੋਂ ਕਿ ਮੇਰਾ ਦਿਲ ਕਰਦਾ ਕਿ ਮੈਂ ਕੰਮ ਕਰਦੀ, ਜੇ ਮੈਂ ਉੱਠਦੀ ਆ ਤੇ ਤੁਸੀਂ ਉਦੋਂ ਵੀ ਆਣ ਕੇ ਮੇਰੇ ਕਿੱਡੀ ਜ਼ੋਰ ਨਾਲ ਚਪੇੜ ਮਾਰੀ।
ਜੇ ਤੂੰ ਪੜ੍ਹਦੀ ਆ
ਜਿਹੜੀਆਂ ਉਹ ਗਲੀ ਦੀਆਂ ਦੂਜੀਆਂ ਕੁੜੀਆਂ ਸੀ, ਉਹ ਹੱਸਣ ਡੀਆਂ ਸੀ ਵੇਖ ਵੇਖ ਕੇ।
ਤੇ ਉਦੋਂ ਤੂੰ ਪਾਣੀ ਕਿੱਥੇ ਡੋਲੀ ਜਾਂਦੀ ਸੀ?
ਤੇ ਤੁਸੀਂ ਉਦਾਂ ਮੈਨੂੰ ਕਹਿੰਦੇ ਕਿ ਜੋਤੀ, ਤੂੰ ਪਾਣੀ ਬਾਹਰ ਡੋਲਣ ਡਈ ਆ, ਪੁੱਤ ਚੰਗੀ ਤਰ੍ਹਾਂ ਪਾਣੀ ਪਾ ਲਾ।
ਮੈਂ ਇਹੋ ਗੱਲ ਆਖੀ ਸੀ ਕਿ ਪੁੱਤ ਪਾਣੀ ਚੰਗੀ ਤਰ੍ਹਾਂ ਪਾ, ਤੇ ਤੂੰ ਜੱਗ ਮਾਰ ਕੇ ਆਇਆ ਕਰਕੇ ਮੈਨੂੰ ਭੇਂ ਹੀ ਦਿੱਤਾ। ਫੇਰ ਮੈਨੂੰ ਵੀ ਗੁੱਸਾ ਚੜਦਾ, ਮੈਂ ਤੇਰੀ ਮਾਂ ਵਾਂ ਅਕਸਰ ਨੂੰ, ਤੇ ਮੈਂ ਮਾਂ ਦਾ ਆਪਣਾ ਫਰਜ਼ ਪੂਰਾ ਕਰਨਾ।
ਤੇ ਗਰਮੀ ਹੀ ਪਾਣੀ ਡੁੱਲ ਗਿਆ, ਗੜੀ ਸਿਆਲ ਹੀ ਕਿ ਪਾਣੀ ਡੁੱਲ ਗਿਆ ਤੇ ਤੁਹਾਨੂੰ ਬੁਖਾਰ ਚੜ ਗਿਆ ਪਾਣੀ ਡੁੱਲੇ ਨਾਲ।
ਪਰ ਤੇ ਪੁੱਤ ਫੇਰ ਤਮੀਜ਼ ਦੀ ਤੇ ਫਰਕ ਪੈ ਹੀ ਜਾਂਦਾ ਨਾ ਵੀ ਤਮੀਜ਼ ਹੋਣੀ ਚਾਹੀਦੀ ਬੱਚੇ 'ਚ।
ਤਮੀਜ਼ ਬੱਚੇ ਦੀ ਵਿਗੜਨੀ ਆ ਜਦੋਂ ਬੱਚੇ ਨੂੰ ਗੱਲਾਂ ਕਰੀ ਜਾਣੀਆਂ, ਕਰੀ ਜਾਣੀਆਂ। ਮੈਂ ਸੁੱਖ ਦੀਦੀ ਨੂੰ ਸੁੱਖ ਦੀਦੀ, ਸੁੱਖ ਦੀਦੀ ਕਰਦੀ ਰਹਿੰਦੀ ਆ, ਤੁਹਾਨੂੰ ਵੀ ਮੰਮੀ ਜੀ ਕਹਿੰਨੀ ਆ, ਤੇ ਤੁਸੀਂ ਫਿਰ ਵੀ ਤੁਸੀਂ ਮੈਨੂੰ ਜਦੋਂ ਏਦਾਂ ਬੋਲਣਾ ਤੇ ਫਿਰ ਮੇਰੀ ਵੀ ਜ਼ਬਾਨ 'ਚ ਫਰਕ ਪੈਣਾ ਹੀ ਆ। ਜੇ ਇੱਕ ਜਣਾ ਬੋਲੇ ਤੇ ਦੂਜਾ ਜਣਾ ਚੁੱਪ ਕਰ ਜੇ ਤੇ ਲੜਾਈ ਨਹੀਂ ਹੁੰਦੀ।
ਹੁਣ ਤੂੰ ਪਰਸੋਂ ਆਈ ਸਕੂਲੋਂ, ਤੂੰ ਆਣ ਕੇ ਕਾਲਜ ਚੋਂ ਆਣ ਕੇ ਤੇ ਉਹਨੂੰ ਸਤਿ ਸ੍ਰੀ ਅਕਾਲ ਨੀ ਬੁਲਾਈ ਸੁੱਖ ਨੂੰ, ਮੈਨੂੰ ਲਾਗੇ ਬੁਲਾਤੀ। ਉਹਨੇ ਗੁੱਸਾ ਕੀਤਾ, ਉਹ ਤੇਰੇ ਨਾਲ ਉੱਠ ਕੇ ਲੜਨ ਲੱਗੀ ਸੀ, ਉਹਨੇ ਫੇਰ ਤੈਨੂੰ ਲਿਆ ਕੇ ਆਖਿਆ ਪਾਣੀ ਪੀ ਲਾ।
ਤੇ ਪਾਣੀ ਦੇਤਾ ਤੇ ਕਿਹੜਾ ਅਹਿਸਾਨ ਕਰਤਾ, ਪਾਣੀ ਦੇਣਾ ਸੀ ਜਦੋਂ ਮੈਂ ਬਾਹਰੋਂ ਆਈ ਸੀ।
ਲੈ। ਫਿਰ ਆ ਪੁੱਤ ਤੂੰ ਜਿਹੜੇ ਹਾਂ ਏਦਾਂ ਦੇ ਖੜਵੜੀ ਗੱਲਾਂ ਕਰਦੀ, ਅਹਿਸਾਨ ਕਰਤਾ, ਉਹ ਕਰਤਾ, ਉਹ ਫੇਰ ਵੀ ਥੋੜਾ ਬਹੁਤਾ ਸੋਚਦੀ, ਵੱਡੀ ਆ ਤੇ ਉਹ ਸੋਚਦੀ ਆ ਕਿ ਮੈਂ ਵੱਡੀ ਆ।
ਮੇਰੀਆਂ ਤੇ ਤੁਹਾਡੀਆਂ ਗੱਲਾਂ ਸੁਣ ਸੁਣ ਕੇ, ਲੜ ਲੜ ਕੇ ਮੇਰਾ ਤੇ ਸਿਰ ਦੁਖਣ ਲੱਗ ਗਿਆ ਵਾ।
ਸਿਰ ਤੂੰ ਆਪ ਹੀ ਦਰਦ ਲਾ ਲੈਂਦੀ, ਨਾਲ ਹੋਰਨਾਂ ਨੂੰ ਵੀ ਲਾਉਂਦੀ। ਸਾਡੇ ਤੇ ਆਪ ਸਿਰ ਮੇਰਾ ਦਰਦ ਹੋਣ ਡਿਆ ਸੀ, ਨਾਲੇ ਬੀਪੀ ਘਟਿਆ ਈ ਓ, ਤੇ ਤੁਸੀਂ ਆ ਕੁੱਤੀ ਚੀਕਾਂ ਪਾ ਕੇ ਤੇ ਉਸੇ ਵੇਲੇ ਡਹਿ ਪੈਂਦੀਆਂ ਈ ਓ ਖਾੜਾ ਲਾਉਣ।
ਖਾੜੇ ਨੂੰ ਗੜੀ ਇੱਥੇ ਮਿਸ ਪੂਜਾ ਸੱਦੀ ਸੀ।
ਤੇ ਮਿਸ ਪੂਜਾ ਵਾਲਾ ਹਿਸਾਬ ਆ, ਮਿਸ ਪੂਜਾ ਨੂੰ ਘੱਟ ਜੇ ਏਦਾਂ ਹੁਣ ਲੋਕਾਂ ਨੂੰ ਸੁਣਾਉਂਦੀਆਂ ਹੀ ਗੱਲਾਂ ਬਾਹਰ ਲੜ ਲੜ ਕੇ, ਮਾਸਾ ਕੁ ਘੱਟਾ ਪੈ ਗਿਆ।
ਉਹ ਚੰਗਾ ਬਾਬਾ, ਮੈਂ ਚੱਲੀ ਆ ਬਾਹਰ ਚੱਲ।
ਜਾ ਜਾ, ਤੇਰਾ ਤੇ ਕੰਮ ਹੀ ਇਹੋ।
ਲੈ ਸਾਬੀ, ਰੋਟੀ ਖਾ ਲਾ ਮੇਰਾ ਪੁੱਤ, ਸਵੇਰ ਦਾ ਭੁੱਖਾ ਵਾ।
ਚਾਚੀ, ਸਬਜੀ ਇੱਕੋ ਹੀ ਬੜੀ, ਦਾਲ ਨਾਲ ਹੀ ਖਾ ਲੈਣੀ।
ਚੱਲ ਕੋਈ ਨੀ। ਨਹੀਂ ਨਹੀਂ, ਹੁਣ ਬਣੀ ਆ ਤੇ ਖਾ ਲਾ।
ਮੈਂ ਕਿਹਾ ਚੱਲ ਕੱਲੀ ਦਾਲ ਨਾਲ ਹੀ ਖਾ ਲੈਣੀ।
ਨਹੀਂ ਨਹੀਂ, ਦਾਲ ਨਾਲ ਕਿਉਂ, ਸਬਜ਼ੀ ਵੀ ਬਣੀ ਆ। ਇੱਥੇ ਹੋ ਜਾ ਕੁਰਸੀ ਤੇ।
ਕੋਈ ਨੀ, ਮੈਂ ਇੱਥੇ ਹੀ ਬਹਿ ਕੇ ਖਾ ਲੈਣੀ ਚਾਚੀ।
ਇੱਥੇ ਮੰਜੇ ਤੇ ਕਿੱਥੇ ਬਵੇਂਗਾ ਚੱਜ ਨਾਲ?
ਕੋਈ ਗੱਲ ਨਹੀਂ।
ਚੱਲ ਕੋਈ ਨੀ ਮੇਰਾ ਪੁੱਤ, ਜਿੰਨੀ ਚਾਚੀ ਉਹ ਓਨੀ ਮੈਂ ਵਾਂ।
ਆਹੋ, ਉਹ ਤੇ ਗੱਲ ਹੈਗੀ ਆ।
ਤੇ ਜਦੋਂ ਤੈਨੂੰ ਲੋੜ ਹੋਵੇ ਤੂੰ ਆ ਕੇ ਤੇ ਰੋਟੀ ਖਾਇਆ ਕਰ।
ਹਾਂਜੀ।
ਆਹੋ, ਉਹਦਾ ਸਾਰਾ ਦਿਨ ਕੰਮ ਕਰਦਾ ਰਹਿਣਾ ਵਾ, ਹੈਂ, ਮੁੰਡਾ ਉਹਦਾ ਸਾਂਭਦਾ ਵਾ ਤੇ ਤੈਨੂੰ ਰੋਟੀ ਵੀ ਨਹੀਂ ਦੇ ਸਕਦੀ?
ਚਾਚੀ, ਰੋਟੀ ਤੇ ਚਲੋ ਮਿਲਦੀ ਆ, ਰੋਟੀ ਤੇ ਪੱਕੀ ਪਈ ਸੀ।
ਹਾਂ।
ਤੇ ਮੈਂ ਆਪ ਹੀ ਨਹੀਂ, ਦਿਲ ਨਹੀਂ ਕੀਤਾ ਖਾਣ ਨੂੰ।
ਨਹੀਂ ਨਹੀਂ, ਰੋਟੀ ਖਾਇਆ ਕਰ, ਇਸ ਤਰ੍ਹਾਂ ਗਰਮੀ ਪੈ ਜਾਊਗੀ।
ਨਹੀਂ, ਚਲੋ।
ਆਹੋ, ਸਰੀਰ 'ਚ।
ਹਾਂਜੀ।
ਆਹੋ, ਆਪਣੀ ਸਿਹਤ ਵੇਖ, ਸਾਰਾ ਦਿਨ ਪੱਠੇ ਦੱਥੇ ਨੂੰ ਤੁਰਿਆ ਰਹਿਣਾ ਵਾ ਤੇ ਫੇਰ ਗਰਮੀ
ਉਹ ਹੈ ਵੀ ਨਹੀਂ ਨਾ ਫਿਰ, ਕੱਲੀ ਆ ਚਾਚੀ ਘਰ, ਚਾਚਾ ਤੁਹਾਨੂੰ ਪਤਾ ਏਦਾਂ ਹੀ ਆ।
ਹਾਂ।
ਤੇ ਕੰਮ ਤੇ ਹੁਣ ਮੈਨੂੰ ਹੀ ਕਰਨਾ ਪੈਣਾ।
ਨਹੀਂ, ਕੰਮ ਵੀ ਕਰਨਾ ਤੇ ਰੋਟੀ ਪਾਣੀ ਵੀ ਖਾ, ਹੈ ਕਿ ਨਹੀਂ? ਆਹੋ, ਐਵੇਂ ਗਰਮੀ ਪਊਗੀ ਸਰੀਰ 'ਚ। ਹੋਰ ਅਚਾਰ ਚੂਰ ਲੈਣਾ, ਦੱਸ ਦੇ।
ਨਾ ਨਾ।
ਹਾਂ।
ਨਹੀਂ ਲੈਣਾ ਅਚਾਰ।
ਹੈ ਵੇ ਗੱਲ ਸੁਣ ਮੇਰੀ, ਤੇ ਤੂੰ ਸਾਰਾ ਦਿਨ ਕੰਮ ਧੰਦਾ ਕਰਦਾ ਰਹਿਣਾ ਵਾ, ਹੈਂ? ਤੇ ਜਿੰਨਾ ਹਿੱਸਾ ਉਹਦਾ ਤੇ ਓਨਾ ਹੀ ਤੇਰਾ। ਤੇ ਜੇ ਨਹੀਂ ਤੈਨੂੰ ਕੋਈ ਤੇ ਤੂੰ ਅੱਧਾ ਕਿੱਲਾ ਵੇਚ ਹਾਂ ਤੇ ਆਪਣਾ ਘਰ ਬਾਰ ਬਣਾ ਲਾ ਤੇ ਘਰ ਵਸਾ ਆਪਣਾ।
ਚਾਚੀ, ਫਿਰ ਮੈਂ ਕਹਿਣਾ ਮੈਂ ਕੱਲਾ ਵਾਂ ਤੇ ਮੈਂ ਕੀ। ਚੱਲ ਪੁੱਤ ਬਹਿ ਜਾ, ਇੱਧਰ ਆ ਜਾ, ਇੱਧਰ।
ਤੇ ਇਹ ਆ ਵੀ ਜੇ ਤੂੰ ਘਰ ਆਪਣਾ ਬਣਾਵੇਂਗਾ ਤੇ ਅਸੀਂ ਤੇਰੇ ਕੋਈ ਨਾਲ ਦੀ ਵੀ ਆ ਜਾਊਗੀ।
ਉਹ ਤੇ ਗੱਲ ਹੈਗੀ ਆ ਚਾਚੀ, ਮੈਂ ਕਹਿਣਾ ਵੀ ਚੱਲ ਕੀ ਐਵੇਂ ਪੈਲੀ ਵਿਕਦੀ ਤੇ ਕੀ ਵੇਚਣੀ, ਕਿਉਂ ਵੇਚਣੀ ਆ?
ਨਹੀਂ, ਮੰਨ ਲਈ ਗੱਲ ਤੇਰੀ, ਪਰ ਜਦੋਂ ਹੁਣ ਤੂੰ ਤੰਗ ਵਾਂ, ਹੈ ਕਿ ਨਹੀਂ, ਤੇ ਘਰ ਵਸਾ ਆਪਣਾ, ਥੋੜ੍ਹੀ ਵੇਚ ਲਾ ਤੇ ਘਰ ਬਣਾ ਲਾ। ਸਾਬੀ, ਮੈਂ ਤੈਨੂੰ ਰਿਸ਼ਤਾ ਕਰਾਉਣੀ ਆ, ਮੇਰੇ ਪੇਕੇ ਵਾਧੂ ਕੁੜੀਆਂ, ਮੇਰੀਆਂ ਭਤੀਆਂ।
ਚਾਚੀ, ਮੈਨੂੰ ਕਿੱਥੋਂ ਰਿਸ਼ਤਾ ਹੋਣਾ? ਨਾ ਮੇਰਾ ਮਾਂ, ਨਾ ਪਿਓ, ਨਾ ਭੈਣ, ਨਾ ਭਰਾ, ਕਿੰਨੇ ਮੈਨੂੰ
ਅੱਜ ਕੱਲ ਕੁੜੀਆਂ ਜਿਹੜੀਆਂ ਕਿ ਇਹੋ ਕੁਛ ਚਾਹੁੰਦੀਆਂ ਵਾ, ਸਾਨੂੰ ਕੋਈ ਟੋਕੇ ਨਾ, ਕੋਈ ਰੋਕੇ ਨਾ, ਤੇ ਕੱਲੇ ਕੱਲਾ ਮੁੰਡਾ ਹੋਵੇ ਤੇ ਕਰਾ ਦਿੰਨੇ ਰਿਸ਼ਤਾ। ਰਿਸ਼ਤੇ ਦੀ ਕਿਹੜੀ ਗੱਲ ਵਾ?
ਚਾਚੀ,
ਪੈਲੀ ਦੇ ਨੂੰ ਰਿਸ਼ਤਾ ਹੋਣਾ ਵਾ।
ਮੇਰਾ ਕਿਹੜਾ ਘਰ ਬਾਰ ਐ, ਮੈਨੂੰ ਪੈਲੀ ਵੇਚਣੀ ਪੈਣੀ ਫੇਰ ਤੇ। ਮੈਨੂੰ ਤੇ ਪਤਾ ਵੀ ਨਹੀਂ ਆ ਮੇਰੀ ਕਿੱਥੇ ਕਾਗਜ਼, ਕੀ ਹਿਸਾਬ ਕਿਤਾਬ ਮੈਨੂੰ ਤੇ।
ਕੋਈ ਨਹੀਂ ਗਾ, ਥੋੜ੍ਹੀ ਬਹੁਤੀ ਵੇਚ ਕੇ ਨਾ ਘਰ ਬਣਾ ਤੂੰ, ਤੇ ਰਿਸ਼ਤਾ ਤੈਨੂੰ ਮੈਂ ਕਰਾ ਕੇ ਦਿੰਨੀ ਆ, ਹੈ ਕਿ ਨਹੀਂ?
ਗੱਲ ਹੈਗੀ, ਪੈਲੀ ਵੇਚਣ ਹੀ ਨਹੀਂ ਦੇਣੀ ਚਾਚੀ ਨੇ ਉਧਰੋਂ।
ਨਹੀਂ, ਆਪਣਾ ਜਿੰਨਾ ਹਿੱਸਾ ਤੇਰਾ ਓਨਾ ਹੀ ਉਹਦਾ, ਤੇ ਕਿਉਂ ਨਹੀਂ ਵੇਚਣ ਦੇਣੀ? ਤੂੰ ਆਪਣੇ ਨਾਂ ਕਰਾ, ਆਹ ਵੇਖ ਕੇ।
ਤੇ ਚਾਚੇ ਨਾਲ ਗੱਲ ਕਰਾਂ?
ਹਾਂ, ਚਾਚੇ ਨਾਲ ਕਰ ਵੀ ਮੇਰਾ ਹਿੱਸਾ ਕੇ ਮੇਰੇ ਨਾਂ ਕਰਕੇ ਦਓ, ਮੈਂ ਵੀ ਘਰ ਵਸਾਉਣਾ ਵਾ।
ਚਲੋ ਮੈਂ ਕਰਦਾ ਵਾਂ ਗੱਲ। ਆਹੋ। ਪਰ ਮੈਂ ਕਹਿਣਾ ਮੈਂ ਕਿਉਂ ਐਵੇਂ ਲੜਾਈ ਪਾਉਣੀ?
ਨਹੀਂ ਨਹੀਂ, ਲੜਾਈ ਨਹੀਂ ਪਾਉਣੀ। ਉਹ ਹਿੱਸਾ ਤਾਂ ਤੈਨੂੰ ਦਰਬਾਰੋਂ ਤੇ ਸਰਕਾਰੋਂ ਮਿਲਣਾ ਵਾ।
ਰੋਟੀ ਤੇ ਅੱਗੇ ਮੈਨੂੰ ਮਸਾਂ ਮਿਲਦੀ, ਹਿੱਸਾ ਕਿੱਥੋਂ ਮਿਲੂਗਾ?
ਰੋਟੀ ਆਪੇ ਫੇਰ ਤੈਨੂੰ ਮਿਲਣੀ ਆ, ਜਦੋਂ ਤੇਰਾ ਹਿੱਸਾ ਆ ਗਿਆ ਤੇਰੇ ਵੱਲ, ਤੈਨੂੰ ਵਿਆਹ ਤਾ ਹੈ ਤੇ ਰੋਟੀ ਤੇਰੀ ਆਪੇ ਪਕਾਉਣ ਵਾਲੀ ਆ ਜਾਣੀ ਆ।
ਮੈਂ ਚਾਚੀ ਕੱਪੜੇ ਮੰਗੇ, ਕੱਪੜਿਆਂ ਲਈ ਪੈਸੇ ਮੰਗਣ ਡਿਆ, 100 ਰੁਪਈਆ ਕਹਿਣ ਡਿਆ, 700 ਰੁਪਈਆ ਵੀ ਆ ਵੀ ਮੇਰਾ ਇਧਰੋਂ ਪਜਾਮਾ ਪਾੜ ਗਿਆ, ਜੇਬ ਤੋਂ ਵੀ ਆ, ਪਿਛਲੀ ਜੇਬ ਤੋਂ ਵੀ ਐ, ਤੇ ਮੈਨੂੰ ਕੱਪੜੇ ਦੋ ਲੈ ਆਉਣ ਦੇ ਤੇ ਮੈਨੂੰ 700 ਰੁਪਈਆ ਦੇ, ਤੇ ਨਹੀਂ ਦਿੱਤਾ।
ਚੱਲ ਕੋਈ ਨਹੀਂ, ਮੈਂ ਦੇ ਦੂੰਗੀ। ਜਿੰਨੀ ਚਾਚੀ ਉਹ, ਓਨੀ ਮੈਂ।
ਉਹਨੇ ਮੇਰੇ ਨਾਲ ਫੇਰ ਲੜਨਾ ਵੀ ਤੂੰ ਬਾਹਰੋਂ ਮੰਗਦਾ ਫਿਰਦਾ ਵਾਂ।
ਕੋਈ ਨਹੀਂ ਨਾਲ ਲੜਦੀ, ਤੂੰ ਦੱਸੀ ਨਾ ਨਾ, ਤੇ ਤੂੰ ਲੀੜੇ ਲਿਆ ਕੇ ਤੇ ਪਾ ਤੇ ਆਪਣੇ ਸੋਚ ਘਰ ਦਾ ਕੁਛ।
ਮੈਂ ਤੇ ਦਵਾਈਆਂ ਤੋਂ ਆਥਣ ਹੋਇਆ ਵਾਂ, 4 ਦਿਨ ਮੈਨੂੰ ਬੁਖਾਰ ਰਿਹਾ ਤੇ 10 ਰੁਪਈਏ ਦੇ ਦਿੰਦੀ ਦਵਾਈ ਲੈ ਆ, ਤੇ 10 ਰੁਪਈਆਂ 'ਚ
10 ਦੀ ਕਿੱਥੋਂ ਆਉਂਦੀ ਆ? 10 ਦਾ ਤੇ ਕੋਈ ਗੋਲੀ ਨਹੀਂ ਦਿੰਦਾ।
ਆਹੋ।
ਉਹ ਵੀ 20-20 ਦੇ ਖੁਰਾਕ ਦੇ ਲਾਉਂਦੇ ਇੱਕ ਦੇ। ਤੇ ਤੂੰ ਚੰਗੀ ਤਰ੍ਹਾਂ ਆਪਣਾ ਇਲਾਜ ਕਰਾ ਤੇ ਜਿਹੜੀ ਤੈਨੂੰ ਮੈਂ ਸਲਾਹ ਦਿੱਤੀ ਇਹੋ ਕਰੀਂ। ਆਹੋ, ਮਾਂ ਪਿਓ ਤਾਂ ਅੱਗੇ ਨਹੀਂ ਗਾ।
ਹੁਣ ਕੀ ਗੱਲ ਹੋ ਗਈ ਮੰਮੀ ਤੁਹਾਡੇ ਨਾਲ? ਉਹ ਫਿਰ ਬੋਲ ਬੁਲਾਰਾ ਕਰਕੇ ਬਾਹਰ ਚਲ ਗਈ ਜੇ। ਮੈਂ ਤਾਂ ਉੱਧਰ ਕੂੜਾ ਸੁੱਟਣ ਚਲ ਗਈ ਸੀ।
ਸੁੱਖ ਪੁੱਤ, ਮੈਂ ਤੈਨੂੰ ਪਤਾ ਠੀਕ ਨਹੀਂ, ਮੈਂ ਸੁੱਤੀ ਸੀ, ਇੱਥੇ ਆਣ ਕੇ ਬੋਲਣ ਡਈ ਆ ਤੇ ਮੈਂ ਆਨੀ ਵੀ ਕਿਹਦੇ ਨਾਲ ਲੜ ਕੇ ਆ ਗਈ ਫੇਰ? ਹੁਣ ਸੁੱਖ ਨਾਲ ਲੜ ਕੇ ਆ ਗਈ ਆ?
ਮੇਰੇ ਨਾਲ ਹੀ ਬੋਲਣ ਡਈ।
ਇੰਨੀ ਗੱਲ ਹੋਈ ਹੈ ਤੇ ਇੰਨੀ ਗੱਲ ਤੋਂ ਬਸ ਕਿੱਥੇ ਚੜ੍ਹਦੀ ਕਿੱਥੇ ਲਹਿੰਦੀ ਆ, ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ।
ਅੱਜ ਤੇ ਮੰਮੀ ਨੇ ਹੱਦ ਕਰਤੀ, ਮੇਰੇ ਹੱਥੀਂ ਪੈਣ ਤੱਕ ਚਲ ਗਈ ਉਹ ਅੱਜ।
ਆਹੋ, ਤੇ ਤੂੰ ਵੱਡੀ ਆਂ ਤੇ ਫਰਜ਼ ਹੈਗਾ ਹੱਥੀਂ ਪੈਣ ਦਾ। ਜੇ ਮੈਂ ਮਾੜੀ ਜਿਹੀ ਉਹਨੂੰ ਪਟੋਕੀ ਮਾਰਤੀ ਤੇ ਉਹ ਵੀ ਮੈਨੂੰ ਸੁਣਾਉਣ ਡਈ, ਤੂੰ ਇਹ ਮੈਨੂੰ ਕੁੱਟਿਆ।
ਮੈਂ ਹੁਣ ਉਹਨੂੰ ਕੀ ਕਵਾਂ?
ਮੈਂ ਕਿਹਾ ਮੈਂ ਮਾਂ ਵਾਂ, ਮੈਂ ਕੁਛ ਵੀ ਕਰ ਸਕਦੀ ਆਂ। ਮਾਂ ਦਾ ਫਰਜ਼ ਹੁੰਦਾ ਬੱਚੇ ਨੂੰ ਸਮਝਾਉਣਾ।
ਉਹਨੇ ਤੇ ਮੇਰੀ ਮੰਮੀ ਆ ਉਂਗਲੀ ਐ ਕਰਕੇ ਮਰੋੜੀ ਉਹ ਵੀ ਜਿੱਦਾਂ ਪਤਾ ਨਹੀਂ ਮੇਰੇ ਕੋਲ ਗੱਲ ਕਰਦੇ ਏਦਾਂ ਹੋ ਗਈ ਉਂਗਲ, ਉਦੋਂ ਹੀ ਮੇਰੇ ਦੁਆਲੇ ਹੋ ਗਈ।
ਹਾਏ ਹਾਏ। ਆਂਦੀ ਮੈਂ ਤੇ ਉੱਥੇ ਕਾਲਜ 'ਚ ਵੀ ਕਹਿੰਦੀ ਕਿ ਮੇਰੀ ਵੱਲ ਉਂਗਲ ਨਾ ਏਦਾਂ ਕੋਈ ਕਰੇ। ਦੱਸ ਜੇ ਹੈਂ ਆਵੇ ਸੁੱਜਣ ਡੈ ਪਈ ਆ।
ਕੀ ਪਤਾ ਉਹਨੂੰ ਕਾਹਦਾ ਧੱਪ ਚੜਦਾ ਜੀ। ਉਹਨੇ ਮਰੋੜੀ ਬੜੀ ਜ਼ੋਰ ਦੀ। ਮੈਂ ਉਧਰ ਕੂੜਾ ਸੁੱਟ ਕੇ ਆਈ, ਮੈਨੂੰ ਇੱਥੇ ਬਾਹਰ ਰੱਖਣ ਦੀ ਬਾਲਟੀ ਤੇ ਮੈਨੂੰ ਫੇਰ ਆਵਾਜ਼ ਗਈ ਤੇ ਉਦੋਂ ਨੂੰ ਬਾਹਰ ਨੂੰ ਚਲ ਗਈ।
ਪੁੱਤ ਤੂੰ ਨਾ ਇਹਨੂੰ ਕੁਛ ਵੀ ਆਖਿਆ ਕਰ, ਕੀ ਪਤਾ ਇਹਨੂੰ ਕਾਹਦੀਆਂ ਚੰਡੀਆਂ ਚੜੀਆਂ ਰਹਿੰਦੀਆਂ। ਆਂਦੀ ਤੂੰ ਆਨੀ ਆ ਕਿ ਤੂੰ ਲੜ ਕੇ ਆਈ ਆ ਬਾਹਰੋਂ, ਤੇ ਮੈਂ ਹੀ ਲੜਨ ਵਾਲੀ ਆ, ਸੁੱਖ ਨਹੀਂ ਲੜਦੀ।
ਮੇਰੇ ਨਿਕਲਣ ਦੀ ਦੇਰ ਵਾ ਤੇ ਅੰਦਰ ਵੜ ਵੀ ਗਈ। ਹੁਣ ਮੰਮੀ ਨੂੰ ਮੇਰੇ ਖਿਲਾਫ ਭੜਕਾਊਗੀ ਨਾ ਫੇਰ। ਇਹ ਨਹੀਂ ਸੁਧਰ ਸਕਦੀ, ਮਾਵਾਂ ਧੀਆਂ ਰਲ ਗਈਆਂ ਹੋਣੀਆਂ ਹੁਣ। ਹੁਣ ਇਹਨਾਂ ਨੇ ਮਾਵਾਂ ਧੀਆਂ ਨੇ ਮੇਰੇ ਖਿਲਾਫ ਗੱਲਾਂ ਕਰਨੀਆਂ। ਮੰਮੀ ਤੇ ਮੰਮੀ ਵੇਖ ਕਿੱਦਾਂ ਉੱਠਦੀ ਮੈਨੂੰ ਪੈ ਗਈ ਆ। ਫੇਰ ਕਹਿਣਾ ਜੋਤੀ ਏਦਾਂ ਕਰਦੀ ਤੇ ਜੋਤੀ ਓਦਾਂ ਕਰਦੀ। ਜੋਤੀ ਕੀ ਕਰੇ? ਹੁਣ ਵੇਖ ਕਿੱਦਾਂ ਕਿਣਮਿਣ ਕਿਣਮਿਣ ਮਾਵਾਂ ਧੀਆਂ ਨੇ ਲਾਈ ਆ। ਨਿੱਕੀ ਨਿੱਕੀ ਚਾਲੇ ਡਈਆਂ ਰਹਿੰਦੀਆਂ ਗੱਲਾਂ ਕਰਨ।
ਕੀ ਪਤਾ ਮੰਮੀ, ਲੱਗਦਾ ਮੇਰੇ ਹੀ ਕਰਮਾਂ 'ਚ ਸਤਾਅ ਵਾ। ਨਾ ਮੈਂ ਉਹਨੂੰ ਕੁਛ ਕਹਿੰਦੀ, ਮੈਂ ਤੈਨੂੰ ਕਦੀ ਕੰਮ ਵੱਲੋਂ ਵੀ ਨਹੀਂ ਕਿਹਾ ਮੰਮੀ ਇਹਨੂੰ ਲਾਇਆ ਕਰੋ ਨਾਲ ਕੰਮ।
ਉਹੀ ਤੇ ਮੈਂ ਕਹਿਣ ਡਈ।
ਹੁਣ ਮੈਂ ਵੀ ਕਹਿੰਦੀ ਇਹਨੂੰ ਲਾਓ ਨਾਲ ਕੰਮ, ਇਹ ਜ਼ਿਆਦੀ ਭੂਵੇ ਚੜ ਗਈ ਜੇ।
ਮੈਂ ਤਾਂ ਤੈਨੂੰ ਇਹੋ ਗੱਲ ਆਨੀ ਪੁੱਤ, ਤੂੰ ਤਾਂ ਕੰਮ ਕਰਦੀ ਕਰਦੀ ਇਹਨੂੰ ਵੀ ਡਾਇਆ ਕਰ ਕਰ।
ਇਹਦੀ ਸਹੇਲੀਆਂ ਨੂੰ ਲਾਓ ਫੋਨ ਤੇ ਫੋਨ ਚ ਲਾਓ ਨੰਬਰ ਤੇ ਸਹੇਲੀ ਨੂੰ ਲਾ ਕੇ ਪੁੱਛੋ ਵੀ ਕਾਲਜ ਵੀ ਏਦਾਂ ਹੀ ਕਰਦੀ ਕਿ ਜਾਂ ਉਹ ਮੱਤਾਂ ਦੇਣ ਡਈਆਂ ਵਾ।
ਮੈਨੂੰ ਤਾਂ ਹੁਣੇ ਹੀ ਕਿਹਾ।
ਕਿਸੇ ਵੇਲੇ ਇਹੋ ਜਿਹੀਆਂ ਵੀ ਟੱਕਰ ਜਾਂਦੀਆਂ ਈ ਓ।
ਨਹੀਂ ਪੁੱਤ, ਮੈਨੂੰ ਹੁਣੇ ਆਖ ਗਈ ਆ, ਆਂਦੀ ਆ ਵੀ ਜੇ ਮੇਰੇ ਨਾਲ ਏਦਾਂ ਕਰਕੇ ਆ ਗੱਲ ਕਰ ਲਈ, ਉਂਗਲ ਕਰਕੇ ਕੋਈ, ਤੇ ਮੈਂ ਤੇ ਉੱਥੇ ਉਹਨਾਂ ਨੂੰ ਨਹੀਂ ਇਹ ਬੋਲਣ ਦਿੰਦੀ, ਤੇ ਇਹ ਕੌਣ ਹੋਵੇ ਮੇਰੀ ਵੱਲ ਉਂਗਲ ਕਰਨ ਵਾਲੀ।
ਹੈਂ।
ਤੇ ਤਾਂ ਕਰਕੇ ਆਹ ਕੋਈ ਨੀ, ਮੈਂ ਤੈਨੂੰ ਲੈ ਕੇ ਨਾ ਨੰਬਰ ਤੇ ਲਾਉਣੀ ਤੈਨੂੰ ਨੂੰ ਭਲਾ ਵੀ ਇਹ ਏਦਾਂ ਉੱਥੇ ਵੀ ਏਦਾਂ ਹੀ ਕਰਦੀ।
ਤੁਸੀਂ ਇਹਦੀ ਸਹੇਲੀ ਤੰਨੂ ਨੂੰ ਲਾਓ ਫੋਨ, ਉਹਨੂੰ ਪੁੱਛੋ ਵੀ ਕਾਲਜ 'ਚ ਇਹ ਕੀ ਕਰਦੀ ਆ। ਘਰ ਤੇ ਇਹ ਕਿਸੇ ਨੂੰ ਵੇਖਣਾ ਹੀ ਨਹੀਂ ਸਿਖਾਉਂਦੀ ਮੰਮੀ, ਮੈਨੂੰ ਨਹੀਂ ਸਿਖਾਉਂਦੀ। ਮੈਂ ਦੱਸ ਕਿੱਥੇ ਚੱਲ ਜਾ, ਮੇਰਾ ਤਾਂ ਇਰਾਦਾ ਫਿਰ ਮੈਂ ਚਲੀ ਜਾਂਦੀ ਨਾਨਕੇ ਥੋੜੇ ਦਿਨ, ਕੀ ਪਤਾ ਤੁਹਾਡਾ ਫੇਰ ਹੀ ਮਾਵਾਂ ਧੀਆਂ ਦਾ ਪਿਆਰ ਪੈ ਜੇ ਵਿੱਚ, ਮੈਨੂੰ ਹੀ ਇਹ ਰੋੜਾ ਸਮਝਦੀ ਰਹਿੰਦੀ ਐ।
ਨਹੀਂ ਪੁੱਤ, ਇਹਨੇ ਨਹੀਂ ਬਦਲਣਾ, ਇਹਦਾ ਸੁਭਾਅ ਮੈਂ ਵੇਖ ਲਿਆ। ਜੇ ਬਦਲਣ ਵਾਲੀ ਹੁੰਦੀ, ਤੂੰ ਏਡੀ ਸਚਿਆਰੀ, ਤੂੰ ਸਭ ਕਰ ਮੈਨੂੰ ਮਾਂ ਦੀ ਮਾਂ ਥਾਂ ਸਮਝਦੀ ਆਂ, ਸਭ ਕੁਛ ਕਰਦੀ ਆ। ਇਹਨੇ ਕਦੀ ਮੈਨੂੰ ਸਮਝਿਆ ਕਿ ਮੇਰੀ ਮਾਂ ਵਾ? ਚੱਜ ਨਾਲ ਇਹਨੇ ਕਦੀ ਮੈਨੂੰ ਕੀਤਾ ਵਾ ਸਤਿਕਾਰ ਇਹਨੇ ਮੇਰਾ?
ਜਿਹੜੀ ਗੱਲ ਮੈਂ ਕਹੂੰਗੀ ਉਹ ਇਹਨੂੰ ਮਾੜੀ ਲੱਗਦੀ ਹੈ, ਉਸੇ ਗੱਲ ਤੇ ਰੋਕ ਟੋਕ ਕਰ ਦਿੰਦੀ ਹੈ।
ਮੈਨੂੰ ਤੇ ਆਪ ਬੜਾ ਬੋਲੀ, ਮੈਨੂੰ ਤੇ ਆਪ ਨੀ ਮੰਮੀ ਕੁਝ ਸਮਝ ਆਉਣ ਡਈ ਵੀ ਮੈਂ ਕੀ ਕਵਾਂ ਤੇ ਕੀ ਨਹੀਂ ਕਵਾਂ ਹੁਣ। ਜੋ ਇਹ ਕਹਿੰਦੀ, ਜਿੱਦਾਂ ਇਹ ਕਹਿੰਦੀ, ਓਦਾਂ ਮੰਮੀ ਮੈਂ ਇਹਦੀ ਗੱਲ ਮੰਨ ਲੈਂਦੀ। Sukhfateh ਉੱਠ ਕੇ ਪਹਿਲਾਂ ਮੈਂ ਇਹਦਾ ਸੂਟ ਪ੍ਰੈਸ ਕਰਕੇ ਦਿੱਤਾ ਵੀ ਆਹ ਇਹਨੇ ਪਾ ਕੇ ਜਾਣਾ।
ਮੈਂ ਤੇ ਕਿਹਾ, ਮੈਂ ਕਿਹਾ ਜੇ ਤੇਰੇ ਤੇ ਘੱਟਾ ਪੈ ਗਿਆ ਤੂੰ ਚੇਂਜ ਕਰ ਲਾ।
ਘੱਟਾ ਵੀ ਕਿਤੇ ਕਿੰਨਾ ਕੁ ਪਿਆ ਮੰਮੀ?
ਇਹ ਹੁਣ ਕਿਹੜੀ ਇਹਨੇ ਬੱਤੀ ਆਉਣ ਡਈ ਜਿਹੜੀ ਮੈਂ ਪ੍ਰੈਸ ਕਰ ਲੂੰਗੀ। ਮੈਂ ਕਿਹਾ ਫਿਰ ਇਹੋ ਪਾ ਕੇ ਚੱਲ ਜਾ। ਵੀ ਗੱਲ ਤੂੰ ਜੇ ਆਉਣੀ ਨਹੀਂ ਤੂੰ ਪਰਿਓਂ ਦੀ ਹੋ ਕੇ ਲੰਘ ਜਾ। ਐਡਾ ਵਿਹੜਾ ਜਹਾਜ਼ ਜਿੱਡਾ, ਜਿੱਧਰੋਂ ਮਰਜ਼ੀ ਲੰਘ। ਬਸ ਉੱਥੇ ਕਿ ਜੇ ਘੁੰਮ ਘੁਮਾ ਕੇ ਸੂਈ ਰੱਖਦੀ ਆ ਕਿ ਸੁੱਖ ਹੀ ਮੇਰੇ ਨਾਲ ਲੜਦੀ, ਸੁੱਖ ਹੀ ਲੜਦੀ।
ਮੈਨੂੰ ਹੀ ਇਹਨੇ ਮਸ਼ਹੂਰ ਕੀਤਾ ਵਾ।
ਆਪ ਭਾਵੇਂ ਕਿਸੇ ਨਾਲ ਵੀ ਨੀ ਚੱਜ ਨਾਲ ਰਹਿੰਦੀ, ਆਪ ਮੈਂ ਮਾਂ ਵਾਂ, ਮੇਰੇ ਨਾਲ ਵੀ ਲੜਦੀ ਆ।
ਲਿਆਵਾਂ ਹੁਣ ਤੁਹਾਡੇ ਲਈ ਚਾਹ? ਠੀਕ ਜੇ ਮੰਮੀ, ਰੋਟੀ ਖਾਣੀ? ਰੋਟੀ ਪੱਕ ਗਈ ਹੈ।
ਪੁੱਤ, ਚਾਹ ਪੀ ਲੈਨੇ, ਰੋਟੀ ਨੂੰ ਨੀ ਦਿਲ ਕਰਨ ਡਿਆ, ਮੇਰਾ ਤੇ ਦਿਲ ਹੀ ਸੜ ਗਿਆ ਸੱਚੀ। ਤੂੰ ਕਹਿਣਾ ਤੇ ਹੈਗਾ ਨਾ ਸੁੱਖ, ਮੈਂ ਤੇ ਕਿਤੇ ਦਿਨ ਰਾਤ ਸੋਚਦੀ ਰਹਿੰਦੀ ਤੇ ਝੂਰਦੀ ਰਹਿੰਦੀ ਆ ਵੀ ਹਾਏ ਰੱਬਾ, ਕੀ ਬਣੂਗਾ।
ਚੱਲ ਮੰਮੀ, ਨਾ ਲਿਆ ਕਰੋ ਟੈਨਸ਼ਨ, ਅੱਗੇ ਨੀ ਤੁਸੀਂ ਠੀਕ।
ਕਿੰਨੀ ਟੈਨਸ਼ਨ ਹੋ ਜਾਂਦੀ ਮੈਨੂੰ। ਮੈਂ ਸਵੇਰ ਦੀ ਨੀ ਉੱਠੀ ਸੇ, ਇੱਥੇ ਪਈ ਆ ਤੇ ਉਹ ਮਹਾਰਾਣੀ ਆਣ ਕੇ ਤੇ ਇੱਥੇ ਡਈ ਗੱਲਾਂ ਕਰਨ। ਫੇਰ ਮੈਨੂੰ ਜਾਗ ਆਈ, ਮੈਨੂੰ ਓਨਾ ਚਿਰ ਜਾਗ ਹੀ ਨਹੀਂ ਆਈ।
ਚੱਲ ਕੋਈ ਨੀ ਮੰਮੀ, ਤੁਸੀਂ ਬਹੋ, ਮੈਂ ਤੁਹਾਡੇ ਲਈ ਚਾਹ ਲੈ ਕੇ ਆਉਂਦੀ ਫਿਰ।
ਚੱਲ ਪੁੱਤ, ਬਣਾ ਲਾ ਘੁੱਟ ਚਾਹ ਦਾ, ਚਾਹ ਪੀਤੇ ਹੀ ਸਿਰ ਪੀੜ ਹਟ ਜੂਗੀ, ਵਾਧੂ ਦੀਆਂ ਟੈਨਸ਼ਨਾਂ।
ਆ ਲੈ ਸਾਬੀ ਪਾਣੀ। ਰੋਟੀ ਖਾਧੀ ਆ, ਪਾਣੀ ਨਹੀਂ ਪੀਤਾ। ਤੇ ਪੁੱਤ, ਜਦੋਂ ਲੋੜ ਹੁੰਦੀ ਰੋਟੀ ਦੀ, ਆ ਕੇ ਖਾ ਲਿਆ ਕਰ।
ਕੋਈ ਨਹੀਂ ਚਾਚੀ।
ਆਹੋ, ਲੋਕਾਂ ਨੇ ਤੇ ਸੜਕਾਂ ਤੇ ਲੰਗਰ ਲਾਏ ਆ ਤੇ ਤੂੰ ਇੱਥੇ ਆ ਕੇ ਤੇ ਰੋਟੀ ਖਾਇਆ ਕਰ, ਚੰਗਾ?
ਹਾਂਜੀ, ਹਾਂਜੀ।
ਹੈਂ, ਸਾਡਾ ਵੀ ਆਸਰਾ ਜਿਹਾ ਵਾ, ਵੀਰ ਤੇਰਾ ਬਾਹਰ ਵਾ।
ਹਾਂਜੀ।
ਚਾਚਾ ਤੇਰਾ ਕੱਲਾ, ਕਿਤੇ ਲਾਗੋਂ ਸਾਡਾ ਵੀ ਆਸਰਾ ਹੋ ਜਾਊਗਾ।
ਆਹੋ।
ਹਾਂ।
ਠੀਕ ਆ, ਆ ਲਓ ਫਿਰ ਚਾਚੀ, ਟਾਈਮ ਬੜਾ ਹੋ ਗਿਆ ਫੇਰ ਇਹਦੀ।
ਬਹਿ ਜਾਓ, ਬਹਿ ਜਾਓ।
ਐਵੇਂ ਚਾਚੀ ਨੇ ਦੁਆਲੇ ਹੋਣਾ। ਨਹੀਂ।
ਹਾਂ।
ਮੈਂ ਜਾਵਾਂ।
ਕਿਉਂ, ਉਹਨੇ ਕਿਉਂ ਦੁਆਲੇ ਹੋਣਾ ਵਾ?
ਫੇਰ ਉਹਨੇ ਕਹਿਣਾ ਪਤਾ ਨਹੀਂ ਕਿੱਧਰ ਨੂੰ ਲੈ ਕੇ ਮੁੰਡੇ ਨੂੰ ਨਿਕਲ ਗਿਆ ਵਾ।
ਦੱਸ, ਇਹ ਵੀ ਖਤਰਾ।
ਖਤਰਾ ਹੀ ਆ ਕਿ।
ਨਹੀਂ ਤੇ ਬੂਹੇ ਤੇਰੇ ਵਾਸਤੇ ਐ ਖੁੱਲ੍ਹੇ ਆ, ਜਦੋਂ ਮਰਜ਼ੀ ਆ ਜਾਇਆ ਕਰ।
ਕੋਈ ਨਹੀਂ, ਫੇਰ ਮੈਂ ਚਾਚੇ ਨਾਲ ਗੱਲ ਕਰਦਾ ਵਾਂ, ਉਹ ਜਿਹੜੀ ਤੁਸੀਂ ਮੈਨੂੰ ਕਹਿਣ ਡਏ।
ਹਾਂ, ਉਹ ਕਰ ਤੇ ਅਸੀਂ ਤੈਨੂੰ ਰਿਸ਼ਤਾ ਕਰਾਉਨੇ ਆ।
ਠੀਕ ਆ।
ਤੇ ਕੋਈ ਫਿਕਰ ਨਹੀਂ ਕਰਨਾ ਤੇ ਆਪਣੇ ਸਰੀਰ ਦਾ ਆਸਰਾ, ਧਿਆਨ ਰੱਖ।
ਹਾਂਜੀ, ਹਾਂਜੀ। ਆਹੋ। ਠੀਕ ਜੇ ਚਾਚੀ ਫਿਰ।
ਚੰਗਾ, ਚੰਗਾ।